ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ, ਉਹ ਆਪਾਂ ਪੋਚੇ ਵਾਲੇ ਪਾਣੀ ਦੇ ਵਿੱਚ ਇੱਕ ਚੀਜ਼ ਮਿਲਾਵਾਂਗੇ ਤੇ ਆਪਣੇ ਘਰ ਦੇ ਅੰਦਰ ਮੱਖੀਆਂ ਬਿਲਕੁਲ ਨਹੀਂ ਆਉਣਗੀਆਂ। ਤੇ ਮੱਖੀਆਂ ਦੂਰ ਕਰਨ ਵਾਸਤੇ, ਭਜਾਉਣ ਵਾਸਤੇ ਤੇ ਬਹੁਤ ਹੀ ਸੌਖਾ ਤਰੀਕਾ ਹੈ ਜੀ। ਤੇ ਹੁਣ ਜ਼ਿਆਦਾ ਤਾਂ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਮੱਖੀ ਆਉਂਦੀ ਆ, ਤੇ ਉਹ ਤੋਂ ਆਪਾਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ? ਪੋਚੇ ਵਾਲੇ ਪਾਣੀ ਦੇ ਵਿੱਚ ਹੀ ਤੁਸੀਂ ਇਹ ਚੀਜ਼ ਮਿਲਾਉਣੀ ਆ। ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਕਿਹੜੀ ਚੀਜ਼ ਮਿਲਾਉਣੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਜੇ ਸਾਡੇ ਚੈਨਲ ਤੇ ਪਲੀਜ਼ ਤੁਸੀਂ ਪਹਿਲੀ ਵਾਰੀ ਆਏ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ।
ਲਓ ਜੀ, ਆਪਾਂ ਤੁਹਾਨੂੰ ਦੱਸਦੇ ਹੁਣ ਕਿਹੜੀਆਂ-ਕਿਹੜੀਆਂ ਆਪਾਂ ਇਹਦੇ ਵਿੱਚ ਚੀਜ਼ਾਂ ਐਡ ਕਰਨੀਆਂ ਨੇ। ਜੇ ਤੁਹਾਨੂੰ ਸਾਡੀ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਨਾਰਮਲੀ ਉਹ ਆਪਣੇ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ, ਜਿਹੜੀਆਂ ਆਪਾਂ ਚੀਜ਼ਾਂ ਦਾ ਇਸਤੇਮਾਲ ਕਰਾਂਗੇ ਤੇ ਮੱਖੀਆਂ ਤੁਹਾਡੇ ਘਰ ਵਿੱਚ ਬਿਲਕੁਲ ਵੀ ਨਹੀਂ ਆਉਣਗੀਆਂ।
ਆਪਾਂ ਨੇ ਜੀ ਇੱਥੇ ਲਈ ਆ ਫਰਨੈਲ। ਫਰਨੈਲ ਦੀਆਂ ਆਪਾਂ ਦੋ ਗੋਲੀਆਂ ਲਵਾਂਗੇ। ਇਹਨਾਂ ਨੂੰ ਆਪਾਂ ਨਾ ਚੰਗੀ ਤਰ੍ਹਾਂ ਨਾਲ ਕੁੱਟ ਲਾਂਗੇ। ਦੇਖੋ ਜੀ, ਕਿਸੇ ਵੀ ਤੁਸੀਂ ਕੁੰਡੀ ਸੋਟੇ ਦੇ ਵਿੱਚ ਨਹੀਂ ਕੁੱਟਣੀਆਂ ਹੈਗੀਆਂ, ਕਿਉਂਕਿ ਇਹਦੀ ਤੇ ਸਮੈਲ ਨਹੀਂ ਜਾਂਦੀ ਹੈਗੀ। ਤੇ ਇਸ ਕਰਕੇ ਤੁਸੀਂ ਕੋਈ ਵੀ ਇਸ ਤਰ੍ਹਾਂ ਲਿਫਾਫਾ ਲੈ ਲਿਓ, ਲਿਫਾਫੇ ਦੇ ਉੱਤੇ ਰੱਖ ਕੇ ਕੁੱਟ ਲਿਓ। ਬਹੁਤ ਆਸਾਨੀ ਦੇ ਨਾਲ ਕੁੱਟੀਆਂ ਜਾਂਦੀਆਂ। ਤੁਸੀਂ ਇਹਦਾ ਚੰਗੀ ਤਰ੍ਹਾਂ ਨਾਲ ਜੀ ਪਾਊਡਰ ਬਣਾ ਲੈਣਾ ਵਾ। ਜੇ ਪਾਣੀ ਦੇ ਵਿੱਚ ਆਪਾਂ ਇਸੇ ਤਰ੍ਹਾਂ ਫਰਨੈਲ ਨੂੰ, ਇਹ ਗੋਲੀਆਂ ਨੂੰ ਐਡ ਕਰਦੇ ਹਾਂ ਤਾਂ ਦੇਖੋ ਜੀ ਇਹ ਫੁਰਦੀਆਂ ਨਹੀਂ ਹੈਗੀਆਂ। ਇਸ ਕਰਕੇ ਤੁਸੀਂ ਇਹਦਾ ਪਾਊਡਰ ਹੀ ਬਣਾਉਣਾ ਵਾ। ਹੁਣ ਆਪਾਂ ਜੀ ਇੱਕ ਬੋਤਲ ਦੇ ਵਿੱਚ ਪਹਿਲਾਂ ਇਹਨੂੰ ਮਿਕਸ ਕਰਾਂਗੇ। ਇਹਦੇ ਵਿੱਚ ਆਪਾਂ ਨਾ ਹੁਣ ਗਰਮ ਪਾਣੀ ਪਾਉਣਾ ਆ। ਤੁਸੀਂ ਇਹਨੂੰ ਜ਼ਿਆਦਾ ਵੀ ਬਣਾ ਕੇ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਪੋਚਾ ਲਗਾਉਣਾ, ਇਹਦਾ ਇੱਕ ਦੋ ਡਾਟੇ ਤੁਸੀਂ ਵਿੱਚ ਇਹਦੇ ਪਾਣੀ ਦੇ ਵਿੱਚ ਡਿਪ ਕਰ ਸਕਦੇ ਹੋ। ਦੇਖੋ ਜੀ, ਅਗਲੀ ਚੀਜ਼ ਹੈਗੀ ਆਪਣੀ ਨਮਕ। ਤੁਸੀਂ ਨਮਕ ਲੈਣਾ, ਨਮਕ ਤੇ ਤੁਸੀਂ ਪਾ ਲਿਓ ਜੀ ਤਿੰਨ ਚਮਚੇ। ਹੁਣ ਆਪਾਂ ਜੀ ਇੱਕ ਬੋਤਲ ਦੇ ਵਿੱਚ ਇਹਨੂੰ ਪਾ ਕੇ ਰੱਖ ਲਾਂਗੇ।
ਇਹਨੂੰ ਤੁਸੀਂ ਜਿੰਨੀ ਮਰਜ਼ੀ ਬਣਾ ਕੇ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਪੋਚਾ ਲਗਾਉਣਾ ਵਾ ਤੇ ਇੱਕ ਦੋ ਢਾਟੇ ਤੁਸੀਂ ਪਾਣੀ ਦੇ ਵਿੱਚ ਤੁਸੀਂ ਪਾ ਸਕਦੇ ਹੋ ਪੋਚਾ ਲਾਉਣ ਦੇ ਟਾਈਮ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਇਸ ਤਰ੍ਹਾਂ ਮਿਕਸ ਕਰ ਲਾਂਗੇ। ਪਾਣੀ ਤੁਸੀਂ ਗਰਮ ਲੈਣਾ ਆ। ਜਿਹੜੀਆਂ ਆਪਣੀ ਇਹ ਫਰਨੈਲ ਦੀਆਂ ਗੋਲੀਆਂ ਪਾਈਆਂ, ਜਿਹੜੀ ਮਾੜੀ ਮੋਟੀ ਟਲੀ ਰਹਿ ਗਈ ਤੇ ਉਹ ਆਪੇ ਪਾਣੀ ਦੇ ਵਿੱਚ ਹੀ ਖੁਰ ਜਾਣੀ ਆ।
ਜਦੋਂ ਵੀ ਤੁਸੀਂ ਇਹ ਕੈਮੀਕਲ ਪਾਉਣਾ ਤੇ ਪੋਚੇ ਵਾਲਾ ਪਾਣੀ ਥੋੜ੍ਹਾ ਜਿਹਾ ਤੁਸੀਂ ਗਰਮ ਲੈਣਾ।
ਲਓ ਜੀ, ਆਪਾਂ ਨੇ ਪਾਣੀ ਪਾ ਲਿਆ ਇਹਦੇ ਵਿੱਚ ਪੋਚਾ ਲਗਾਉਣ ਲਈ। ਥੋੜ੍ਹਾ ਜਿਹਾ ਆਪਾਂ ਨੇ ਪਾਣੀ ਕੋਸਾ ਲਿਆ ਤੇ ਜਿਹੜੀ ਆਪਾਂ ਨੇ ਆਹ ਫਰਨੈਲ ਬਣਾਈ ਸੀਗੀ ਤੇ ਉਹਦੇ ਵਿੱਚ ਨਾ ਆਪਾਂ ਨੇ ਨਮਕ ਪਾਇਆ ਤੇ ਇੱਕ ਕਿਸਮ ਦਾ ਇਹ ਆਪਣਾ ਕੈਮੀਕਲ ਤਿਆਰ ਹੋ ਗਿਆ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹਿਲਾ ਲੈਂਦੇ ਹਾਂ। ਹਿਲਾ ਕੇ ਇਹਦੇ ਵਿੱਚ ਸਿਰਫ ਆਪਾਂ ਟੱਕ ਜਿਹੀ ਨਾਲ ਦੋ ਢਾਟੀ ਪਾਵਾਂਗੇ। ਹੁਣ ਆਪਾਂ ਜੀ ਇਹਦਾ ਲਗਾਵਾਂਗੇ ਪੋਚਾ। ਤੁਸੀਂ ਖੁਦ ਹੈਰਾਨ ਮੰਨ ਕੇ ਚੱਲਿਓ, ਬਿਲਕੁਲ ਵੀ ਆਪਣੇ ਮੱਖੀਆਂ ਨਹੀਂ ਆਉਣਗੀਆਂ। ਲੋ ਜੀ, ਆਪਾਂ ਹੁਣ ਤੁਹਾਨੂੰ ਪੋਚਾ ਲਗਾ ਕੇ ਵੀ ਦਿਖਾਉਂਦੇ ਆ। ਨਾ ਤਾਂ ਦੇਖੋ ਜੀ, ਜਿਹੜਾ ਆਪਾਂ ਨੇ ਨਮਕ ਪਾਇਆ ਉਹਦੇ ਨਾਲ ਬਹੁਤ ਹੀ ਵਧੀਆ ਆਪਣੇ ਫਰਸ਼ਾਂ ਦੀ ਕਲੀਨਿੰਗ ਹੁੰਦੀ ਆ ਤੇ ਜਿਹੜੀ ਆਪਾਂ ਨੇ ਫਰਨੈਲ ਪਾਈ ਆ ਤੇ ਉਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਿਲਕੁਲ ਵੀ ਮੱਖੀ ਨਹੀਂ ਆਊ। ਦੇਖੋ ਜੀ, ਜ਼ਿਆਦਾਤਰ ਤਾਂ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਮੱਖੀਆਂ ਆਉਂਦੀਆਂ ਨੇ ਤੇ ਆਪਾਂ ਜਿੰਨੀ ਮਰਜ਼ੀ ਸਫਾਈ ਰੱਖੀਏ ਤੇ ਜਿੰਨੇ ਮਰਜ਼ੀ ਪੋਚੇ ਲਗਾਈ ਜਾਈਏ। ਤੇ ਜੇ ਤੁਸੀਂ ਰੋਜ਼ ਨਹੀਂ ਇਹ ਫਰਨੈਲ ਪਾਉਣੀ ਹੈਗੀ, ਤੁਸੀਂ ਇੱਕ ਦਿਨ ਛੱਡ ਕੇ ਵੀ ਪਾ ਸਕਦੇ ਹੋ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।